ਇਹ ਜੋ ਮਹਾਨ ਨਗਰ ਕੀਰਤਨ ਦੇ ਆਪ ਜੀ ਦਰਸ਼ਨ ਕਰ ਰਹੇ ਹੋ, ਇਹ ਸ੍ਰੀ ਦਰਬਾਰ ਸਾਹਿਬ ਤਰਨਤਾਰਨ ਸਾਹਿਬ ਤੋਂ ਚੱਲ ਕੇ ਪੜਾਅ ਦਰ ਪੜਾਅ ਹੁੰਦਾ ਆ ਮਾਛੀਵਾੜਾ ਸਾਹਿਬ, ਮਾਛੀਵਾੜਾ ਸਾਹਿਬ ਤੋਂ ਚੱਲ ਕੇ ਭੱਠਾ ਸਾਹਿਬ ਗੁਰਦੁਆਰਾ, ਭੱਠਾ ਸਾਹਿਬ ਤੋਂ ਅਨੰਦਪੁਰ ਸਾਹਿਬ, ਅਨੰਦਪੁਰ ਸਾਹਿਬ ਤੋਂ ਚੱਲ ਕੇ ਪੜਾਅ ਦਰ ਹੁੰਦਾ ਆ ਸ੍ਰੀ ਬਾਬਾ ਬਕਾਲਾ ਸਾਹਿਬ ਇਹ ਪਹੁੰਚਿਆ ਵਾ। ਸੋ ਇੱਥੇ ਆਇਆਂ ਨੂੰ ਜੀ ਆਇਆਂ ਨੂੰ ਮੈਨੇਜਰ ਸਾਹਿਬ ਉਹਨਾਂ ਨੇ ਮੈਂ ਜੀ ਆਇਆਂ ਨੂੰ ਕਿਹਾ ਵਾ ਅਤੇ ਪੰਜਾਂ ਪਿਆਰਿਆਂ ਨੂੰ ਸਰੋਪਾ ਭੇਟ ਕੀਤੇ ਅਤੇ ਬਹੁਤ ਵਧੀਆ ਸਤਿਕਾਰ ਕੀਤਾ ਵਾ। ਦਾਸ ਅੰਮ੍ਰਿਤਪਾਲ ਸਿੰਘ ਜਿਹੜਾ ਟੀਮ ਵੱਲੋਂ ਗੁਰੂ ਗੋਬਿੰਦ ਸਿੰਘ ਦਾ ਸਪੋਰਟਸ ਵੱਲੋਂ ਇਹ ਨਗਰ ਕੀਰਤਨ ਕੱਢਿਆ ਜਾ ਰਿਹਾ ਜੀ ਸ੍ਰੀ ਦਰਬਾਰ ਸਾਹਿਬ ਤਰਨਤਾਰਨ।
ਤੇ ਕਿੱਥੋਂ ਸ਼ੁਰੂ ਹੋਇਆ ਤੇ ਕਿੱਥੇ ਹੁਣ ਜਾ ਰਿਹਾ ਸੀ?
ਸ਼ੁਰੂ ਜੀ ਤਰਨਤਾਰਨ ਸਾਹਿਬ ਤੋਂ ਹੀ ਸ਼ੁਰੂ ਹੋਇਆ ਜੀ, ਤਰਨਤਾਰਨ ਸਾਹਿਬ ਹੀ ਸਮਾਪਤੀ ਹੈ ਜੀ।
ਕਿਸ ਸੰਬੰਧ ਚ ਹੈਗਾ ਹੈ?
ਮੀਰੀ ਪੀਰੀ ਮਾਲਕ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੇ ਸੰਬੰਧ ਵਿੱਚ ਮਹਾਰਾਜ।